ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਮੈਂ ਪ੍ਰਭੂ ਦਾ ਬਚਨ ਤੁਹਾਡੇ ਲਈ ਲੈ ਕੇ ਆਇਆ। ਮੈਂ ਉਮੀਦ ਕਰਦਾ ਕਿ ਪ੍ਰਭੂ ਯਿਸੂ ਮਸੀਹ ਤੁਹਾਨੂੰ ਇਸ ਬਚਨ ਦੇ ਦੁਆਰਾ ਬਰਕਤ ਦੇਵੇਗਾ। ਹਾਲੇਲੂਇਆ, ਹਾਲੇਲੂਇਆ। ਸੋ ਜੋ ਅੱਜ ਦਾ ਬਚਨ ਹੈ, ਉਸ ਦੀ ਮੈਂ ਪਹਿਲੀ ਆਇਤ ਕੀ ਆ ਪੜਾਂਗਾ। ਸੋ ਯਾਕੂਬ ਪੰਜਵਾਂ ਅਧਿਆਇ ਅਤੇ ਉਹਦੀ ਸੋਲਾਂ ਆਇਤ ਆਪਾਂ ਪੜਾਂਗੇ। ਇੱਥੇ ਲਿਖਿਆ ਆ, ਹਿੰਦੀ ਦੇ ਵਿੱਚ ਮੈਂ ਪੜਾਂਗਾ, इसीलिए तुम आपस में एक दूसरे के सामने अपने अपने पापों को मान लो और एक, एक दूसरे के लिए प्रार्थना करो जिससे चंगे हो जाओ। धर्मी जन की प्रार्थना के प्रभाव से बहुत कुछ हो सकता है। ਪੰਜਾਬੀ ਚ ਲਿਖਿਆ ਆ, ਧਰਮੀ ਦੀ ਪ੍ਰਾਰਥਨਾ ਦੇ ਨਾਲ ਬਹੁਤ ਹੀ ਅਸਰ ਕੀ ਆ ਹੁੰਦਾ ਆ। Hallelujah, hallelujah. ਤੇ इसीलिए तुम आपस में एक दूसरे के सामने अपने अपने पापों को मान लो। ਸੋ ਬਾਈਬਲ ਦੇ ਵਿੱਚ ਲਿਖਿਆ ਆ ਕਿ ਜੇਕਰ ਮੈਂ ਆਪਣੇ ਮਨ ਦੇ ਵਿੱਚ ਬਦੀ ਰੱਖਦਾ ਤਾਂ ਪਰਮੇਸ਼ਰ ਮੇਰੀ ਨਾ ਸੁਣਦਾ ਤੇ ਪ੍ਰਭੂ ਤੁਹਾਡੀ ਪ੍ਰਾਰਥਨਾ ਨੂੰ ਕੀ ਆ ਨਹੀਂ ਸੁਣਦਾ। ਸੋ ਇੱਕ ਦੂਸਰੇ ਨੂੰ ਮਾਫ ਕਰਨਾ, ਇੱਕ ਦੂਸਰੇ ਤੋਂ ਮਾਫੀ ਮੰਗਣੀ ਬਹੁਤ ਹੀ ਕੀ ਆ ਜ਼ਰੂਰੀ ਆ। ਸੋ ਪ੍ਰਾਰਥਨਾ ਤੋਂ ਪਹਿਲਾਂ ਕੀ ਕਰਨਾ ਆ? ਆਪਣੇ ਭਰਾ ਨੂੰ ਕੀ ਕਰਨਾ? ਮਾਫ ਕਰਨਾ ਆ। ਉਹ ਤੋਂ ਕੀ ਮੰਗਣੀ ਹੈਗੀ ਆ? ਮਾਫੀ ਮੰਗਣੀ ਹੈਗੀ ਆ। ਤੇ ਉਹ ਫਿਰ ਜਦੋਂ ਅਸੀਂ ਕੁਰਬਾਨੀ ਚੜਾਉਣ ਲਈ ਜਾਵਾਂਗੇ ਤਾਂ ਸਾਡੀ ਪ੍ਰਾਰਥਨਾ ਵੀ ਕੀ ਹੈਗੀ ਆ, ਉਹ ਸੁਣੀ ਜਾਵੇਗੀ। ਦਾਊਦ ਨਬੀ ਕਹਿੰਦਾ ਕਹਿੰਦਾ ਜੇਕਰ ਮੈਂ ਆਪਣੇ ਮਨ ਦੇ ਵਿੱਚ ਪਾਪ ਰੱਖਦਾ ਤੇ ਮੇਰੀ ਪ੍ਰਾਰਥਨਾ ਕੀ ਆ ਨਾ ਸੁਣੀ ਜਾਂਦੀ। ਤੁਹਾਡੀ ਪ੍ਰਾਰਥਨਾ ਬਿਲਕੁਲ ਸੁਣੀ ਜਾਵੇਗੀ ਜੇਕਰ ਤੁਸੀਂ ਪਰਮੇਸ਼ਵਰ ਦੇ ਅੱਗੇ ਆਪਣੇ ਆਪ ਨੂੰ ਪਵਿੱਤਰ ਕਰਕੇ ਕੀ ਆ ਪ੍ਰਗਟ ਕਰੋਗੇ। ਕਿਸ ਤਰ੍ਹਾਂ ਤੁਸੀਂ ਪਵਿੱਤਰ ਕਰਕੇ ਪ੍ਰਗਟ ਕਰੋਗੇ? ਇੱਕ ਦੂਸਰੇ ਨੂੰ ਮਾਫ ਕਰਕੇ ਤੇ ਪ੍ਰਭੂ ਯਿਸੂ ਮਸੀਹ ਦਾ ਖੂਨ ਆਪਣੇ ਉੱਤੇ ਲਾ ਕੇ, ਕਿਉਂਕਿ ਜਦੋਂ ਪਰਮੇਸ਼ਰ ਨੇ ਤੁਹਾਡਾ ਤੁਹਾਡੇ ਵੱਲ ਦੇਖਣਾ ਹੈਗਾ ਆ ਤੇ ਉਸ ਨੇ ਆਪਣੇ ਪੁੱਤਰ ਨੂੰ ਤੁਹਾਡੇ ਵਿੱਚ ਕੀ ਆ ਤੁਹਾਡਾ ਦੇਖਣਾ ਹੈਗਾ। ਹਾਲੇਲੂਇਆ। ਸੋ ਧਰਮੀ ਜਿਹੜਾ ਪੁਰਖ ਹੈਗਾ ਆ, ਉਹਦੀ ਪ੍ਰਾਰਥਨਾ ਦੇ ਨਾਲ ਬਹੁਤ ਹੀ ਅਸਰ ਕੀ ਆ ਹੁੰਦਾ ਆ। ਮੇਰੇ ਭੈਣੋ ਤੇ ਭਰਾਵੋ, ਆਪਣੇ ਕੰਮਾਂ ਦੇ ਦੁਆਰਾ ਤੁਸੀਂ ਧਰਮੀ ਨਹੀਂ ਬਣ ਸਕਦੇ। ਦਿਖਾਵੇ ਦੇ ਕਰਕੇ ਤੁਸੀਂ ਧਰਮੀ ਨਹੀਂ ਬਣ ਸਕਦੇ। ਧਰਮੀ ਤੁਸੀਂ ਬਣਨਾ ਹੈਗਾ ਆ ਯਿਸੂ ਮਸੀਹ ਨੂੰ ਕਬੂਲ ਕਰਕੇ, ਯਿਸੂ ਮਸੀਹ ਨੂੰ ਕੀ ਆ ਅਪਣਾ ਕੇ, ਉਹਦੀ ਪਵਿੱਤਰਤਾਈ ਨੂੰ ਅਪਣਾ ਕੇ, ਉਹਦੀ ਧਾਰਮਿਕਤਾ ਨੂੰ ਅਪਣਾ ਕੇ ਤੁਸੀਂ ਕੀ ਆ ਧਰਮੀ ਕੀ ਆ ਬਣਨਾ ਹੈਗਾ ਆ। ਪਰ ਫਿਰ ਤੁਸੀਂ ਕੀ ਆ ਪ੍ਰਾਰਥਨਾ ਕਰਨੀ ਹੈਗੀ ਆ, ਕਿਉਂਕਿ ਤੁਹਾਡੀ ਜਿਹੜੀ ਪ੍ਰਾਰਥਨਾ ਹੈ, ਜਦੋਂ ਤੁਸੀਂ ਯਿਸੂ ਨੂੰ ਅਪਣਾ ਲਿਆ ਤੇ ਤੁਹਾਡੀ ਪ੍ਰਾਰਥਨਾ ਕੀ ਆ ਸੁਣੀ ਜਾਵੇਗੀ। ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਜਦੋਂ ਵੀ ਪ੍ਰਾਰਥਨਾ ਕੀਤੀ ਆ ਤੇ ਪਿਤਾ ਨੇ ਹਮੇਸ਼ਾ ਪ੍ਰਭੂ ਯਿਸੂ ਮਸੀਹ ਨੂੰ ਕੀ ਆ ਜਵਾਬ ਦਿੱਤਾ ਆ। ਤੇ ਜੇਕਰ ਤੁਸੀਂ ਯਿਸੂ ਨੂੰ ਅਪਣਾ ਕੇ, ਯਿਸੂ ਨੂੰ ਪਹਿਨ ਕੇ ਤੁਸੀਂ ਪ੍ਰਾਰਥਨਾ ਕਰੋਗੇ ਤਾਂ ਫਿਰ ਕੀ ਹੋਵੇਗਾ? ਤੁਹਾਡੀ ਪ੍ਰਾਰਥਨਾ ਦਾ ਅਸਰ ਵੀ ਕੀ ਆ ਹੋਵੇਗਾ। ਤੁਹਾਡੀ ਪ੍ਰਾਰਥਨਾ ਦਾ ਜਵਾਬ ਤੁਹਾਨੂੰ ਕੀ ਆ ਮਿਲੇਗਾ। ਤੁਹਾਡੀ ਪ੍ਰਾਰਥਨਾ ਦਾ ਪ੍ਰਭਾਵ ਕੀ ਆ ਬਹੁਤ ਹੀ ਕੀ ਆ ਹੋਵੇਗਾ। Hallelujah, hallelujah.
ਯਿਸੂ ਮਸੀਹ ਤੁਹਾਨੂੰ ਕਹਿ ਰਹੇ ਹਨ, ਸਦਾ ਪ੍ਰਾਰਥਨਾ ਵਿੱਚ ਲੱਗੇ ਰਹੋ ਤੇ ਸੁਸਤੀ ਕੀ ਆ ਨਹੀਂ ਕਰਨੀ। ਹਾਲੇਲੂਇਆ। ਬਹੁਤ ਸਾਰੇ ਕੀ ਆ ਸੁਸਤੀ ਕਰਨ ਲੱਗ ਪੈਂਦੇ ਹੈਗੇ ਆ। ਜਿਸ ਤਰ੍ਹਾਂ ਕੁਆਰੀਆਂ ਸੀਗੀਆਂ, ਉਹਨਾਂ ਵਿੱਚੋਂ ਅੱਧੀਆਂ ਤਾਂ ਕੀ ਆ ਸੌਂ ਗਈਆਂ। ਹਾਲੇਲੂਇਆ। ਸਾਰੀਆਂ ਸੁੱਤੀਆਂ ਪਈਆਂ ਸੀਗੀਆਂ, ਅੱਧੀਆਂ ਤਿਆਰ ਸੀ ਪਰ ਅੱਧੀਆਂ ਤਿਆਰ ਨਹੀਂ ਸੀਗੀਆਂ। ਹਾਲੇਲੂਇਆ। ਜਦ ਲਾੜਾ ਆਇਆ ਤੇ ਅੱਧੀਆਂ ਕੀ ਆ ਤਿਆਰ ਨਹੀਂ ਸੀਗੀਆਂ। ਸੋ ਸੁਸਤੀ ਕੀ ਆ ਨਹੀਂ ਕਰਨੀ, ਕਿਉਂਕਿ ਜਿਹੜੇ ਕਈ ਤਿਆਰ ਵੀ ਹੈਗੇ ਆ ਪਰ ਉਹ ਕੀ ਆ ਪ੍ਰਭੂ ਦੀ ਉਡੀਕ ਤਾਂ ਕਰ ਰਹੇ ਆ, ਪ੍ਰਭੂ ਦੇ ਲਈ ਤਿਆਰ ਹੈਗੇ ਆ, ਪਰ ਉਹ ਸੌਂ ਜਾਂਦੇ ਹੈਗੇ ਆ। ਪ੍ਰਾਰਥਨਾ ਕੀ ਆ ਉਹਨਾਂ ਦੀ ਕੀ ਆ ਘੱਟ ਹੋ ਜਾਂਦੀ ਆ, ਪ੍ਰਾਰਥਨਾ ਕਰਨੀ ਕੀ ਉਹ ਬੰਦ ਕੀ ਆ ਕਰ ਦਿੰਦੇ ਹੈਗੇ ਆ। ਸੋ ਸਦਾ ਪ੍ਰਾਰਥਨਾ ਵਿੱਚ ਲੱਗੇ ਰਹਿਣਾ ਹੈਗਾ। ਸੋ ਪ੍ਰਾਰਥਨਾ ਕਈ ਤਰੀਕੇ ਦੀ ਹੈਗੀ। ਪ੍ਰਾਰਥਨਾ ਇੱਕ ਤਾਂ ਅਸੀਂ ਪ੍ਰਾਰਥਨਾ ਇਸ ਤਰ੍ਹਾਂ ਕਰਦੇ ਹੈਗੇ ਆ ਕਿ ਅਸੀਂ ਬੈਠਦੇ ਆ ਤੇ ਅਸੀਂ ਸਮਾਂ ਗੁਜ਼ਾਰਦੇ ਹੈਗੇ ਆ ਤੇ ਉਹਦੇ ਵਿੱਚ ਅਸੀਂ ਆਪਣੇ ਲਫ਼ਜ਼ਾਂ ਦੇ ਨਾਲ ਕੀ ਆ ਪ੍ਰਾਰਥਨਾ ਕਰਦੇ ਹੈਗੇ ਆ। ਸੋ ਉਹਦੇ ਵਿੱਚ ਅਸੀਂ ਮੰਗਦੇ ਵੀ ਆ, ਅਸੀਂ ਰਿਕੁਐਸਟ ਵੀ ਕੀ ਆ ਕਰਦੇ ਹੈਗੇ ਆ। ਸੋ ਦੂਸਰੀ ਪ੍ਰਾਰਥਨਾ ਇਹ ਹੈਗੀ ਆ ਕਿ ਜਦੋਂ ਅਸੀਂ ਪ੍ਰਭੂ ਦੇ ਅੱਗੇ ਬੈਠਦੇ ਹੈਗੇ ਆ ਪਰ ਅਸੀਂ ਕੁਝ ਵੀ ਕੀ ਆ ਨਹੀਂ ਬੋਲਦੇ, ਅਸੀਂ ਸਿਰਫ ਚੁੱਪ ਕਰ ਜਾਂਦੇ ਹੈਗੇ ਆ। ਉਹਦੇ ਵਿੱਚ ਕੀ ਹੈਗਾ ਆ, ਅਸੀਂ ਨਹੀਂ ਬੋਲਦੇ ਬਲਕਿ ਅਸੀਂ ਕੀ ਆ ਸੁਣਦੇ ਹੈਗੇ ਆ। ਹਾਲੇਲੂਇਆ। ਅਸੀਂ ਕੀ ਆ ਸੁਣਦੇ ਹੈਗੇ ਆ। ਸੋ ਤੁਸੀਂ ਉਹਦੇ ਵਿੱਚ ਕੀ ਆ ਸੁਣਨਾ ਹੈਗਾ, ਬੋਲਣਾ ਨਹੀਂ। ਜਿਸ ਤਰ੍ਹਾਂ ਕੋਈ ਫੋਨ ਕਾਲ ਤੁਸੀਂ ਕਰਦੇ ਹੈਗੇ ਆ, ਕਿਸੇ ਨੂੰ ਫੋਨ ਕਾਲ ਕਰਦੇ ਹੈਗੇ ਆ, ਤੁਸੀਂ ਆਪਣੀਆਂ ਗੱਲਾਂ ਦੱਸਤੀਆਂ, ਆਪਣਾ ਸਾਰਾ ਕੁਝ ਦੱਸਤਾ ਤੇ ਉਸ ਤੋਂ ਬਾਅਦ ਤੁਸੀਂ ਫੋਨ ਰੱਖਤਾ ਹੈਗਾ ਆ। ਉਹ ਸੁਣ ਦੂਸਰੇ ਨੂੰ ਜਿਹਨੂੰ ਤੁਸੀਂ ਫੋਨ ਕੀਤਾ ਹੈਗਾ ਉਸ ਨੂੰ ਕਿੱਦਾਂ ਮਹਿਸੂਸ ਹੋਵੇਗਾ? ਉਸ ਨੂੰ ਮਹਿਸੂਸ ਹੋਵੇਗਾ ਕਿ ਇਹ ਅਜੀਬ ਪਰਸਨ ਹੈਗਾ ਆ ਕਿ ਆਪਣੀਆਂ ਗੱਲਾਂ ਦੱਸਤੀਆਂ, ਮੇਰੀ ਕੋਈ ਵੀ ਨਹੀਂ ਸੁਣੀ ਹੈਗੀ। ਸੋ ਤੁਸੀਂ ਸੁਣਨਾ ਵੀ ਹੈਗਾ ਆ ਤੇ ਸੁਣਾਉਣਾ ਵੀ ਹੈਗਾ ਤੇ ਫਿਰ ਦੁਬਾਰਾ ਕੀ ਆ ਸੁਣਨਾ ਹੈਗਾ ਆ। ਸੋ ਪ੍ਰਭੂ ਦੀ ਆਵਾਜ਼ ਨੂੰ ਕੀ ਆ ਸੁਣਨਾ ਹੈ। ਬਾਈਬਲ ਦੇ ਵਿੱਚ ਕੀ ਲਿਖਿਆ, ਜਿਸ ਦੇ ਕੰਨ ਹੋਣ ਉਹ ਸੁਣੇ ਕਿ ਆਤਮਾ ਕਲੀਸਿਆ ਨੂੰ ਕੀ ਆਖਦਾ ਹੈਗਾ। ਸੋ ਮੇਰੇ ਭੈਣ ਤੇ ਭਰਾਵੋ, ਤੁਸੀਂ ਪ੍ਰਾਰਥਨਾ ਜਦੋਂ ਕਰਨੀ ਹੈਗੀ ਆ, ਪ੍ਰਭੂ ਦੀ ਆਵਾਜ਼ ਨੂੰ ਕੀ ਆ ਸੁਣਨਾ ਵੀ ਹੈਗਾ ਆ। ਸੋ ਇੱਕ ਆਇਤ ਮੈਂ ਹੋਰ ਪੜਾਂਗਾ। ਇੱਥੇ ਲਿਖਿਆ ਹੈਗਾ ਆ, ਇਹ ਹੈ ਇਹ ਆਇਤ ਹੈ ਪਹਿਲਾ ਥੱਸਲੁਨੀਕੀਆ ਉਹਦਾ ਪੰਜਵਾਂ ਅਧਿਆਇ ਤੇ ਉਹਦੀ ਸਤਾਰਾਂ ਆਇਤ। ਇੱਥੇ ਲਿਖਿਆ ਆ ਸਾਵਧਾਨ, ਸੌਰੀ ਸਤਾਰਾਂ ਆਇਤ, ਨਿਰੰਤਰ ਪ੍ਰਾਰਥਨਾ ਮੇਂ ਲਗੇ ਰਹੋ। ਸਦਾ ਪ੍ਰਾਰਥਨਾ ਦੇ ਵਿੱਚ ਕੀ ਆ ਲੱਗੇ ਰਹਿਣਾ ਹੈਗਾ ਆ। ਹਰ ਬਾਤ ਮੇਂ ਧੰਨਵਾਦ ਕਰੋ। ਇਹ ਅਠਾਰਵੀਂ ਆਇਤ ਆ, क्योंकि तुम्हारे लिए यीशु मसीह में परमेश्वर की यही इच्छा है। आत्मा को ना बुझाओ। ਸੋ ਆਤਮਾ ਨੂੰ ਬੁਝਣ ਨਾ ਦੇਵੋ। ਪ੍ਰਾਰਥਨਾ ਦੇ ਵਿੱਚ ਤੁਸੀਂ ਕੀ ਜਦੋਂ ਪ੍ਰਾਰਥਨਾ ਕਰਦੇ ਹੈਗੇ ਆ, ਤੁਸੀਂ ਗੈਰ ਜ਼ੁਬਾਨ ਬੋਲਦੇ ਹੈਗੇ ਆ, ਤੁਸੀਂ ਆਪਣੇ ਅੰਦਰਲੇ ਇਨਸਾਨ ਨੂੰ ਕੀ ਹੈ ਤੁਸੀਂ ਤਿਆਰ ਕਰਦੇ। ਅੰਦਰਲਾ ਇਨਸਾਨ ਕੌਣ ਹੈ? ਤੁਹਾਡਾ ਆਤਮਾ ਹੈਗਾ, ਉਹਨੂੰ ਤੁਸੀਂ ਤਕੜਾ ਕਰਦੇ ਹੈਗੇ ਆ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਵੀ ਕਿਹਾ, ਇਨਸਾਨ ਤਾਂ ਕੀ ਹੈਗਾ ਆ ਤੁਹਾਨੂੰ ਬਾਹਰੋਂ ਦਿਖਦਾ ਹੈਗਾ ਆ, ਪਰ ਮੈਂ ਤੁਹਾਨੂੰ ਕੀ ਆ ਅੰਦਰੋਂ ਦਿਖਦਾ ਹੈਗਾ। ਪਰਮੇਸ਼ਵਰ ਦਿਲਾਂ ਨੂੰ ਦੇਖਦਾ। ਤੁਹਾਡਾ ਆਤਮਾ ਜੋ ਹੈਗਾ ਆ ਉਹ ਤਕੜਾ ਹੋਣਾ ਚਾਹੀਦਾ ਹੈ। ਦੁਨੀਆ ਤੁਹਾਨੂੰ ਦੇਖੇਗੀ ਕਿ ਤੁਸੀਂ ਗੁਨਾਹਗਾਰ ਆ ਜਾਂ ਤੁਸੀਂ ਗਲਤ ਕੰਮ ਕਰ ਰਹੇ ਆ ਜਾਂ ਤੁਸੀਂ ਆਹ ਕੰਮ ਕਰ ਰਹੇ, ਭਾਵੇਂ ਤੁਸੀਂ ਚੰਗੇ ਵੀ ਕੰਮ ਕਰ ਰਹੇ ਹੋਵੋ, ਪਰ ਪਰਮੇਸ਼ਵਰ ਤੁਹਾਨੂੰ ਦੇਖੇਗਾ ਅੰਦਰੋਂ ਕਿ ਤੁਹਾਡਾ ਅੰਦਰ ਕਿਸ ਤਰ੍ਹਾਂ ਦਾ ਹੈ।
ਕਿ ਅੰਦਰੋਂ ਤੁਸੀਂ ਸਾਫ਼ ਹੈਗੇ ਆ, ਕਿ ਅੰਦਰੋਂ ਤੁਸੀਂ ਚੰਗੇ ਹੈਗੇ ਆ, ਕਿ ਅੰਦਰੋਂ ਤੁਸੀਂ ਗੁਨਾਹਗਾਰ ਹੈਗੇ ਆ, ਕਿ ਅੰਦਰ ਤੁਹਾਡਾ ਧੋਤਾ ਹੋਇਆ ਹੈਗਾ, ਕਿ ਅੰਦਰੋਂ ਤੁਸੀਂ ਕੀ ਹੈਗੇ ਆ, ਗੰਦੇ ਹੈਗੇ ਆ। ਇਸ ਤਰ੍ਹਾਂ ਤੁਹਾਨੂੰ ਪਰਮੇਸ਼ਵਰ ਕੀ ਆ ਦੇਖੇਗਾ। ਸੋ ਆਪਣੇ ਆਪ ਨੂੰ ਕੀ ਆ ਅੰਦਰੋਂ ਸਾਫ਼ ਕਰਨਾ ਹੈਗਾ ਆ। ਜੇ ਤੁਸੀਂ ਅੰਦਰੋਂ ਸਾਫ਼ ਕਰਕੇ ਪਰਮੇਸ਼ਵਰ ਦੇ ਅੱਗੇ ਆਓਗੇ ਤਾਂ ਪਰਮੇਸ਼ਵਰ ਤੁਹਾਨੂੰ ਕੀ ਕਬੂਲ ਕੀ ਆ ਕਰ ਲਵੇਗਾ, ਕਿਉਂਕਿ ਉਹ ਦਿਲਾਂ ਤੇ ਗੁਰਦਿਆਂ ਨੂੰ ਜਾਂਚਣ ਵਾਲਾ ਕੀ ਆ ਪਰਮੇਸ਼ਵਰ ਆ, ਤੁਹਾਡੀ ਸੋਚ ਨੂੰ ਜਾਣਦਾ ਹੈਗਾ ਆ। ਇਨਸਾਨ ਤੁਹਾਨੂੰ ਬਾਹਰੋਂ ਦੇਖਦਾ ਹੈ, ਜੋ ਤੁਸੀਂ ਬੋਲਦੇ ਆ, ਜੋ ਤੁਸੀਂ ਕਰਦੇ ਹੈਗੇ ਆ, ਉਹਦੇ ਮੁਤਾਬਕ ਉਹ ਤੁਹਾਨੂੰ ਕੀ ਆ ਦੇਖਦਾ ਹੈਗਾ, ਉਹ ਤੁਹਾਨੂੰ ਜੱਜ ਕਰਦਾ ਹੈਗਾ ਉਹ। ਪਰ ਪਰਮੇਸ਼ਵਰ ਤੁਹਾਡੀਆਂ ਸੋਚਾਂ ਦੇ ਵਿੱਚ, ਤੁਹਾਡੇ ਅੰਦਰ ਜੋ ਹੈ, ਉਹਦੇ ਮੁਤਾਬਕ ਤੁਹਾਨੂੰ ਕੀ ਆ ਜੱਜ ਕੀਤਾ ਜਾਵੇਗਾ। ਉੱਥੇ ਲਿਖਿਆ, ਉੱਥੇ ਕਿਤਾਬਾਂ ਖੋਲੀਆਂ ਜਾਣਗੀਆਂ, ਉੱਥੇ ਬਹੁਤ ਸਾਰੀਆਂ ਗੱਲਾਂ ਲਿਖੀਆਂ ਜਾਣਗੀਆਂ ਜਿਨ੍ਹਾਂ ਨੂੰ ਕੋਈ ਵੀ ਕੀ ਆ ਨਹੀਂ ਜਾਣਦਾ, ਜਿਨ੍ਹਾਂ ਨੂੰ ਤੁਸੀਂ ਵੀ ਕੀ ਆ ਭੁੱਲ ਗਏ ਹੈਗੇ ਆ, ਪਰ ਉਹ ਤੁਹਾਡੇ ਅੱਗੇ ਕੀ ਆ ਖੋਲੀਆਂ ਜਾਣਗੀਆਂ ਵੀ ਤੁਸੀਂ ਆਹ ਕੰਮ ਕੀਤੇ ਹੈਗੇ ਆ, ਤੁਸੀਂ ਇਸ ਤਰ੍ਹਾਂ ਦੇ ਰਹੇ ਹੈਗੇ ਆ, ਤੁਸੀਂ ਆਹ ਚੀਜ਼ ਤੇ ਬਦਲਣਾ ਸੀ, ਤੁਸੀਂ ਨਹੀਂ ਬਦਲੇ ਹੈਗੇ। ਫਿਰ ਕੀ ਹੈਗਾ ਆ, ਉਹ ਪੋਥੀਆਂ ਕੀ ਆ ਖੋਲੀਆਂ ਜਾਣਗੀਆਂ ਤੇ ਉੱਥੇ ਨਿਆਂ ਹੋਵੇਗਾ ਤੇ ਉੱਥੇ ਪਰਮੇਸ਼ਵਰ ਦਾ ਲੇਲਾ ਯਿਸੂ ਮਸੀਹ, ਪ੍ਰਭੂਆਂ ਦਾ ਪ੍ਰਭੂ, ਰਾਜਿਆਂ ਦਾ ਰਾਜਾ, ਉਹ ਕੀ ਆ ਤੁਹਾਡਾ ਤੇ ਮੇਰਾ ਕੀ ਕਰੇਗਾ, ਨਿਆਂ ਕੀ ਆ ਕਰੇਗਾ। ਸੋ ਮੇਰੇ ਭੈਣੋ ਤੇ ਭਰਾਵੋ, ਸਦਾ ਪ੍ਰਾਰਥਨਾ ਦੇ ਵਿੱਚ ਕੀ ਆ ਲੱਗੇ ਰਹਿਣਾ। ਪ੍ਰਾਰਥਨਾ ਹੋਰ ਕਾਰਨ ਵੀ ਹੈਗੀ ਆ। ਪ੍ਰਾਰਥਨਾ ਕਿਉਂ ਕਰਨੀ ਪੈਂਦੀ ਹੈਗੀ ਆ? ਕਿਉਂਕਿ ਜਦੋਂ ਤੁਸੀਂ ਪ੍ਰਾਰਥਨਾ ਕਰਦੇ ਹੈਗੇ ਆ ਤੇ ਬਾਈਬਲ ਸਾਨੂੰ ਦੱਸਦੀ ਹੈਗੀ ਆ ਕਿ ਉਸ ਵੇਲੇ ਦੂਤ ਜੋ ਹਨ ਉਹ ਤੁਹਾਡਾ ਜਵਾਬ ਲੈ ਕੇ ਕੀ ਆ ਆਉਂਦੇ ਆ। ਸੋ ਦੂਤ ਹਨ, ਉਹ ਤੁਹਾਡਾ ਜਵਾਬ ਲੈ ਕੇ ਆਉਂਦੇ। ਜਿਸ ਤਰ੍ਹਾਂ ਦਾਨੀਅਲ ਨੇ ਪ੍ਰਾਰਥਨਾ ਕੀਤੀ ਤੇ ਦਾਨੀਅਲ ਦੀ ਪ੍ਰਾਰਥਨਾ ਦਾ ਜਵ- ਜਵਾਬ ਲੈ ਕੇ ਜੋ ਜਬਰਾਇਲ ਸੀਗਾ, ਉਹ ਕੀ ਹੈਗਾ ਆ, ਉਹ ਆਨਸਰ ਦੇਣ ਦੇ ਲਈ ਆ ਰਿਹਾ ਸੀਗਾ ਤੇ ਉੱਥੇ ਕੀ ਹੈ ਇੱਕੀ ਦਿਨ ਤੱਕ ਕੀ ਆਇਆ, ਸ਼ੈਤਾਨੀ ਆਤਮਾ ਨੇ ਕੀ ਉਹਨੂੰ ਰੋਕੀ ਰੱਖਿਆ। ਤੇ ਆਪਾਂ ਕਹਿ ਸਕਦੇ ਇਹ ਕਿਸ ਤਰ੍ਹਾਂ ਹੋ ਸਕਦਾ? ਇਹ ਹੋਇਆ ਹੈ, ਬਾਈਬਲ ਦੇ ਵਿੱਚ ਲਿਖਿਆ ਹੋਇਆ ਹੈਗਾ। ਪਰ ਕੀ ਆ, ਦਾਨੀਅਲ ਨੇ ਪ੍ਰਾਰਥਨਾ ਕਰਦਾ ਰਿਹਾ, ਦਾਨੀਅਲ ਨੇ ਵਰਤ ਰੱਖਿਆ ਤੇ ਫਿਰ ਪਰਮੇਸ਼ਵਰ ਨੇ ਆਪਣੇ ਲੜਾਕੂ ਦੂਤ ਨੂੰ ਕੀ ਆ ਘੱਲਿਆ ਤੇ ਸੈਨਾਪਤੀ ਨੂੰ ਘੱਲਿਆ ਤੇ ਉਸ ਨੇ ਕੀ ਆ ਜੋ ਜਬਰਾਇਲ ਜਿਹੜਾ ਸੀਗਾ, ਗਬਰਾਇਲ ਸੀਗਾ, ਉਸ ਨੂੰ ਜਾਣ ਦਿੱਤਾ, ਉਸ ਦੇ ਲਈ ਉਹ ਰਸਤਾ ਕੀ ਆ ਖੋਲਿਆ। ਫਿਰ ਉਹ ਸੰਦੇਸ਼ ਜਿਹੜਾ ਸੀਗਾ ਉਹ ਦਾਨੀਅਲ ਦੇ ਕੋਲ ਕੀ ਆ ਲੈ ਕੇ ਗਿਆ। ਇਸ ਕਰਕੇ ਸਾਨੂੰ ਪ੍ਰਾਰਥਨਾ ਦੇ ਵਿੱਚ ਲੱਗੇ ਰਹਿਣਾ ਚਾਹੀ- ਚਾਹੀਦਾ ਹੈਗਾ, ਕਿਉਂਕਿ ਜਿਹੜੇ ਲੜਨ ਵਾਲੇ ਦੂਤ ਹੈਗੇ ਆ ਉਹ ਸਾਡੇ ਲਈ ਕੀ ਹੈਗੇ ਆ, ਉਹ ਆ ਕੇ ਮੋਹਰੇ ਆ ਕੇ ਸਾਡੇ ਲਈ ਲੜਨ। ਫਿਰ ਸਾਨੂੰ ਬਾਹਲਾ ਲੜਨ ਦੀ ਜ਼ਰੂਰਤ ਨਹੀਂ, ਅਸੀਂ ਸਿਰਫ ਪ੍ਰਾਰਥਨਾ ਕਰਨੀ ਆ, ਆਪਣੇ ਗੋਡਿਆਂ ਦੇ ਉੱਤੇ ਆਪਣੇ ਮੂੰਹ ਨੂੰ ਖੋਲਣਾ, ਆਪਣੀ ਸੋਚ ਨੂੰ ਖੋਲਣਾ, ਆਪਣੇ ਦਿਲ ਨੂੰ ਖੋਲਣਾ ਪਰਮੇਸ਼ਵਰ ਦੇ ਅੱਗੇ, ਤਾਂ ਕਿ ਪਰਮੇਸ਼ਵਰ ਸਾਡੇ ਲਈ ਕੀ ਆਪਣੇ ਦੂਤਾਂ ਨੂੰ ਕੀ ਕਰੇ, ਰਿਲੀਜ਼ ਕਰੇ, ਆਪਣੇ ਦੂਤਾਂ ਨੂੰ ਸਾਡੇ ਲਈ ਘੱਲੇ ਕਿ ਜੋ ਸਾਡੇ ਲਈ ਆ ਕੇ ਲੜਾਈ ਕਰਨ। ਹਾਲੇਲੂਇਆ। ਮੇਰੇ ਭੈਣੋ ਤੇ ਭਰਾਵੋ, ਹਾਲੇਲੂਇਆ। ਪਰਮੇਸ਼ਵਰ ਨੇ ਤੁਹਾਡੇ ਲਈ ਵੀ ਦੂਤ ਕੀ ਗਿਆ ਖੜੇ ਕੀਤੇ ਹੋਏ ਹਨ।
ਤੇ ਜੋ ਕੀ ਹਨ ਤੁਹਾਡੇ ਲਈ ਲੜਨਗੇ। ਪਰਮੇਸ਼ਵਰ ਨੇ ਦੂਤ ਤੁਹਾਡੇ ਲਈ ਘੱਲੇ ਹਨ ਜੋ ਤੁਹਾਡੇ ਲਈ ਸੁਨੇਹਾ, ਚੰਗਾ ਸੰਦੇਸ਼ ਲੈ ਕੇ ਕੀ ਆ ਆ ਰਹੇ ਹਨ। ਹਾਲੇਲੂਇਆ। ਦਿਲ ਨੂੰ ਨਾ ਹਾਰੀਏ। ਹਾਲੇਲੂਇਆ। ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ, ਢੂੰਡੋ ਤੇ ਤੁਸੀਂ ਪਾਓਗੇ, ਖੜਕਾਓ ਤੇ ਤੁਹਾਡੇ ਲਈ ਕੀ ਆ ਖੋਲਿਆ ਜਾਵੇਗਾ। ਹਾਲੇਲੂਇਆ। ਕਿਉਂਕਿ ਮੰਗਣ ਵਾਲੇ ਨੂੰ ਦਿੱਤਾ ਜਾਵੇਗਾ, ਢੂੰਡਣ ਵਾਲੇ ਨੂੰ ਮਿਲੇਗਾ, ਖੜਕਾਉਣ ਵਾਲੇ ਦੇ ਲਈ ਕੀ ਆ ਖੋਲਿਆ ਜਾਵੇਗਾ। Hallelujah. Glory to God. Thank you Jesus. Hallelujah. ਉਹ ਸੱਚਾ ਪਰਮੇਸ਼ਰ ਤੁਹਾਨੂੰ ਬੁਲਾ ਰਿਹਾ ਹੈਗਾ। ਆਓ ਉਹਦੇ ਕੋਲ ਕੀ ਆ ਪ੍ਰਾਰਥਨਾ ਕਰੀਏ। ਹਾਲੇਲੂਇਆ। ਉਹਦੇ ਕੋਲ ਆਈਏ। ਹਾਲੇਲੂਇਆ, ਹਾਲੇਲੂਇਆ, ਗਲੋਰੀ ਜੀਸਸ। ਓ ਬਾਸੀ ਕਰ। ਤੁਹਾਡੀ ਪ੍ਰਾਰਥਨਾ ਜੋ ਹੈਗੀ ਆ, ਉਹ ਕੀ ਹੈਗੀ ਆ? ਇੱਕ ਅੱਗ ਦੀ ਤਰ੍ਹਾਂ ਹੋਣੀ ਚਾਹੀਦੀ ਹੈਗੀ ਆ। ਹਾਲੇਲੂਇਆ, ਹਾਲੇਲੂਇਆ। ਕਿ ਸਾਡੀ ਪ੍ਰਾਰਥਨਾ ਇਸ ਤਰ੍ਹਾਂ ਦੀ ਨਹੀਂ ਹੋਣੀ ਚਾਹੀਦੀ ਕਿ ਇਹ ਠੰਡੀ ਪ੍ਰਾਰਥਨਾ ਹੋਣੀ ਚਾਹੀਦੀ ਹੈਗੀ ਆ, ਉਹਦੇ ਵਿੱਚ ਕੋਈ ਵੀ ਕੋਈ ਜਸਟ ਇੱਕ ਨਾ ਪ੍ਰਾਰਥਨਾ ਦਾ ਕਰਨਾ ਹੈਗਾ। ਉਹ ਅੱਗ ਦੇ ਨਾਲ ਪਵਿੱਤਰ ਆਤਮਾ ਦੇ ਸ਼ੋਲੇ ਜਿਹੜੇ ਹੈਗੇ ਆ, ਉਹਦੇ ਵਿੱਚੋਂ ਨਿਕਲਣੇ ਚਾਹੀਦੇ ਹੈਗੇ ਆ। ਸਾਡੀਆਂ ਪ੍ਰਾਰਥਨਾ ਦੇ ਵਿੱਚੋਂ ਪ- ਅੱਗ ਦੀਆਂ ਲਾਟਾਂ ਜਿਹੜੀਆਂ ਹੈਗੀਆਂ ਨਿਕਲਣੀਆਂ ਚਾਹੀਦੀਆਂ, ਤਾਂ ਕਿ ਸ਼ੈਤਾਨ ਦੀਆਂ ਤਾਕਤਾਂ ਜੋ ਤੁਹਾਡੇ ਵਿਰੁੱਧ, ਤੁਹਾਡੇ ਦੋਸਤਾਂ ਦੇ ਵਿਰੁੱਧ, ਤੁਹਾਡੇ ਪਰਿਵਾਰ ਦੇ ਵਿਰੁੱਧ, ਤੁਹਾਡੇ ਲੋਕਾਂ ਦੇ ਵਿਰੁੱਧ ਜੋ ਕੰਮ ਕਰ ਰਹੀਆਂ ਹਨ, ਉਹਨਾਂ ਨੂੰ ਜਾਲ ਕੇ ਸੁਆਹ ਕਰ ਦੇਣ। ਹਾਲੇਲੂਇਆ, ਹਾਲੇਲੂਇਆ। ਆਓ ਆਪਾਂ ਇੱਕ ਭਜਨ ਵੀ ਗਾਵਾਂਗੇ। मुझसे बोल, मुझसे बोल, मुझसे बोल ਮੇਰੇ ਖੁਦਾ। ਹਾਲੇਲੂਇਆ। ਜਦੋਂ ਪ੍ਰਾਰਥਨਾ ਕਰਦੇ ਆ, ਉਦੋਂ ਉਹਦੀ ਵੀ ਕੀ ਆ ਸੁਣਨੀ ਹੈਗੀ ਆ। ਹਾਲੇਲੂਇਆ। मुझसे बोल, मुझसे बोल, मुझसे बोल रूहे खुदा, मुझसे बोल, मुझसे बोल, मुझसे बोल रूहे खुदा। बात कर सुनता हूँ मैं, बात कर सुनता हूँ मैं रूहे खुदा, मुझसे बोल, मुझसे बोल, मुझसे बोल रूहे खुदा। मैं मिट्टी हूँ, तू है कुम्हार, मैं मिट्टी हूँ, तू है कुम्हार, टूटा हुआ हूँ, दे तू संवार, टूटा हुआ हूँ, दे तू संवार रूहे खुदा, मुझसे बोल, मुझसे बोल, मुझसे बोल रूहे खुदा। Thank you Lord, thank you Lord. ਮੈਂ ਸਭ ਦੇ ਲਈ ਪ੍ਰਾਰਥਨਾ ਕਰਾਂਗਾ। ਹਾਲੇਲੂਇਆ। ਆਪਣੇ ਦਿਲਾਂ ਨੂੰ ਖੋਲ ਕੇ ਰੱਖੀਏ। ਜੇ ਕੋਈ ਵੀ ਅੰਧਕਾਰ ਦੀ ਤਾਕਤ ਤੁਹਾਨੂੰ ਕੰਮ ਕਰ ਰਹੀ ਹੈ, ਮੇਰੇ ਭੈਣ ਤੇ ਪ੍ਰਭੂ ਪ੍ਰਭੂ ਕੋ ਆ ਜਾਈਏ, ਆਪਣੇ ਸਿਰ ਨੂੰ ਝੁਕਾ ਲਈਏ ਕਿ ਇਹ ਪ੍ਰਭੂ ਜੀ ਮੈਨੂੰ ਆਜ਼ਾਦ ਕਰ, ਤੇ ਅੱਜ ਤੁਹਾਨੂੰ ਯਿਸੂ ਆਜ਼ਾਦ ਕਰੇਗਾ। ਓ ਹਾਲੇਲੂਇਆ, ਗਲੋਰੀ ਜੀਸਸ। ਸੋਖੋ ਰਾਬਾ ਸ਼ੰਦਰ ਲਾਮਾ ਇਥੱਲਾ ਮਾਸ਼ਾਨਾ ਨੰਦਰ ਰਾਬਾ ਖਰਾਬਾ। ਸਾਰੀ ਪਾਪ ਦੀ ਬਿਮਾਰੀ, ਕਮਜ਼ੋਰੀ, ਅੰਧਕਾਰਤਾ ਦੀ ਯਿਸੂ ਦੇ ਨਾਂ 'ਚ ਦੂਰ ਹੋ ਜਾਵੇ। Get out in Jesus name. ਸਾਰੇ ਬੰਧਨ, ਬਿਮਾਰੀ, ਕਮਜ਼ੋਰੀ ਯਿਸੂ ਦੇ ਨਾਂ 'ਚ ਦੂਰ ਹੋ ਜਾਵੇ। ਹਾਲੇਲੂਇਆ, ਹਾਲੇਲੂਇਆ। ਜੋ ਸਿਰ ਨੂੰ ਸ਼ੈਤਾਨ ਨੇ ਫੜਿਆ ਹੋਇਆ ਹੈਗਾ, ਇਸ ਵੇਲੇ ਛੱਡ ਕੇ ਚਲੇ ਜਾ। ਗੈਟ ਆਊਟ ਸ਼ੈਤਾਨਾ, ਯਿਸੂ ਨਾਸਰੀ ਦੇ ਨਾਂ ਦੇ ਵਿੱਚ ਚਲੇ ਜਾ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਰਮੇਸ਼ਵਰ ਤੁਹਾਨੂੰ ਹਲਕਾ ਕਰ ਰਿਹਾ ਹੈ। ਹਾਲੇਲੂਇਆ, ਹਾਲੇਲੂਇਆ। ਓ ਹਾਲੇਲੂਇਆ। ਤੁਹਾਡੀ ਬੈਕ ਨੂੰ ਆਜ਼ਾਦ ਕਰ ਰਿਹਾ। ਹਾਲੇਲੂਇਆ। ਜੋ ਭਾਰ ਸੀਗਾ ਉਹ ਹਲਕਾ ਹੋ ਰਿਹਾ ਯਿਸੂ ਦੇ ਨਾਂ ਦੇ ਵਿੱਚ। Thank you Father, thank you Jesus, thank you Lord. ਹੁਣ ਤੋਂ ਲੈ ਕੇ ਹਮੇਸ਼ਾ ਤੱਕ ਖੁਦਾਵੰਦ ਅਜੀਬ ਕੰਮ ਕਰੋ। ਇਸੇ ਤਰ੍ਹਾਂ ਸਾਨੂੰ ਬਰਕਤ ਤੇ ਆਸ਼ੀਰਵਾਦ। ਆਮੀਨ। ਮੇਰੇ ਭੈਣ ਤੇ ਪ੍ਰਭੂ, ਇਸ ਸੇਵਕਾਈ ਦੇ ਲਈ, ਇਸ ਮਿਨਿਸਟਰੀ ਦੇ ਲਈ ਪ੍ਰਾਰਥਨਾ ਕਰਦੇ ਰਹਿਣਾ। ਕਾਫੀ ਅਟੈਕ ਪਿਛਲੀ ਸਮੇਂ 'ਚ ਹੋਏ ਹਨ ਤੇ ਜਿਸ ਕਰਕੇ ਮੈਂ ਪ੍ਰੋਗਰਾਮ ਵੀ ਬੰਦ ਕੀਤੇ ਹੈਗੇ ਆ, ਪਰ ਤੇ ਪਰ ਹੁਣ ਮੈਂ ਪ੍ਰਭੂ ਦੇ ਵਿੱਚ ਕੀ ਹੈ ਪ੍ਰੋਗਰਾਮ ਦੁਬਾਰਾ ਲੈ ਕੇ ਆਇਆ। ਪ੍ਰਾਰਥਨਾ ਕਰਦੇ ਰਹਿਣਾ ਕਿ ਮੈਂ ਉਹਨਾਂ ਦੇ ਨਾਲ ਲੜ ਕੇ ਅੱਗੇ ਵਧਦਾ ਜਾਵਾਂ ਤੇ ਜੋ ਪ੍ਰਭੂ ਨੇ ਕੰਮ ਦਿੱਤਾ ਹੈਗਾ ਉਸ ਨੂੰ ਕਰਦਾ ਜਾਵਾਂ। ਮੈਨੂੰ ਤੁਹਾਡੀਆਂ ਪ੍ਰਾਰਥਨਾਵਾਂ ਦੀ ਜ਼ਰੂਰਤ ਹੈ। ਗੋਡ ਬਲੈਸ you ਜੀ। Take care, bye.